Nihang Amritpal singh mehron ਨੇ sukh Ratia ਤੇ manjeet kaur ਤੇ ਪਾਤੀ ਵੱਡੀ ਕਾਰਵਾਈ। ਕੱਲ੍ਹ ਲਾਈਵ ਆ ਕੇ manjeet kaur ਨੂੰ sukh Ratia ਨੇ ਜਿਸ ਤਰ੍ਹਾਂ ਗਾਲਾਂ ਕੱਢੀਆਂ ਸੀ ਤੇ manjeet kaur ਵੀ ਪਿਛਲੇ 4-5 ਦਿਨਾਂ ਤੋਂ ਗਾਲਾਂ ਕੱਢ ਰਹੀ ਸੀ, ਇਸ ਦੇ ਚੱਲਦੇ amritpal singh mehron ਨੇ ਹੁਣੇ-ਹੁਣੇ ਇੱਕ ਪੋਸਟ ਪਾ ਕੇ sukh Ratia ਨੂੰ ਵਾਰਨਿੰਗ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਪਿਛਲੇ ਕਈ ਦਿਨਾਂ ਤੋਂ ਤੁਹਾਡਾ ਜੋ ਵੀ ਮਸਲਾ ਚੱਲ ਰਿਹਾ sukh Ratia ਦੇ ਨਾਲ, ਉਸ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਿਆ ਜਾਵੇ। ਅੱਜ ਦੇ ਦਿਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਗਾਲਾਂ ਕੱਢਣੀਆਂ ਬੰਦ ਕੀਤੀਆਂ ਜਾਣ, ਕਿਉਂਕਿ ਸੋਸ਼ਲ ਮੀਡੀਆ ਨੂੰ ਬੱਚੇ, ਧੀਆਂ, ਭੈਣਾਂ ਸਭ ਦੇਖਦੇ ਨੇ। ਜੇ ਤੁਹਾਡੀ ਕੋਈ ਨਿੱਜੀ ਰੰਜਿਸ਼ ਹੈ ਤਾਂ ਉਸ ਨੂੰ ਬੈਠ ਕੇ ਹੱਲ ਕਰ ਲਿਆ ਜਾਵੇ। ਜੇ ਨਾ ਹਟੇ ਤਾਂ ਫਿਰ ਸਖਤ ਐਕਸ਼ਨ ਹੋਵੇਗਾ। ਅਸੀਂ ਨਹੀਂ ਦੇਖਣਾ ਕੌਣ ਕੀ ਆ। ਜੇ ਇਸ ਨੇ ਨੂੰ ਮੰਨ ਲਿਆ ਤਾਂ ਇਸ ਨੂੰ ਆਪਣੇ ਸੋਸ਼ਲ ਮੀਡੀਆ ਪੇਜਾਂ ਤੇ ਪੋਸਟ ਕੀਤਾ ਜਾਵੇ। ਸੋ ਇਸੇ ਤਰ੍ਹਾਂ manjeet kaur ਨੂੰ ਵੀ amritpal singh mehron ਨੇ ਵਾਰਨਿੰਗ ਦਿੱਤੀ ਹੈ ਕਿ ਅੱਜ ਤੋਂ ਬਾਅਦ ਜੋ ਵੀ ਤੁਹਾਡਾ ਮਸਲਾ ਉਸ ਨੂੰ ਘਰ ਬੈਠ ਕੇ ਹੱਲ ਕਰੋ, ਨੈੱਟ ਤੇ ਗਾਲਾਂ ਕੱਢਣੀਆਂ ਬੰਦ ਕਰ ਦਿਓ। ਤੇ ਇੱਕ ਬਹੁਤ ਹੀ ਵਧੀਆ ਕੰਮ ਕੀਤਾ amritpal singh mehron ਨੇ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿੰਨੇ ਗੰਦ ਬੋਲ ਰਹੇ ਸਨ sukh Ratia ਅਤੇ manjeet kaur. ਤੇ ਅੱਜ ਦੇ ਦਿਨ ਇਹਨਾਂ ਨੇ 9 ਵਜੇ ਦਾ ਟਾਈਮ ਰੱਖਿਆ ਸੀ ਇੱਕ ਦੂਜੇ ਨੂੰ ਗਾਲਾਂ ਕੱਢਣ ਦਾ, ਪਰ ਉਸ ਤੋਂ ਪਹਿਲਾਂ ਹੀ baba amritpal singh mehron ਅੱਗੇ ਆਏ ਤੇ ਉਹਨਾਂ ਨੇ ਬੜਾ ਇਹ ਵਧੀਆ ਕੰਮ ਕੀਤਾ, ਦੋਵਾਂ ਨੂੰ ਵਾਰਨਿੰਗ ਦਿੱਤੀ। ਤੇ ਉਸ ਤੋਂ ਬਾਅਦ sukh Ratia ਤੇ manjeet kaur mehron ਬਾਬੇ ਦੇ ਗੱਲ ਵੀ ਮੰਨਦੇ ਨੇ, ਅੱਗੋਂ ਸਟੋਰੀ ਪਾ ਕੇ ਕਹਿੰਦੇ ਨੇ ਅਸੀਂ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਦੇ। ਤੁਸੀਂ ਵੀ ਦੋਸਤੋ baba amritpal singh mehron ਦੇ ਇਸ ਨੇਕ ਕੰਮ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਬਾਕੀ ਦੋਸਤੋ ਮਿਲਦੇ ਆ ਕਿਸੇ ਹੋਰ ਖਬਰ ਦੇ ਨਾਲ, ਧੰਨਵਾਦ।